ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਅੱਜ ਜੋ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮੁਹਿੰਮ ਚਲਾਈ ਹੈ, ਜਿਸ ਦੇ ਵਿੱਚ ਅਸੀਂ ਜੋ ਨਸ਼ਾ ਤਸਕਰ ਨੇ ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਤੇ FIR ਦੇ ਰਹੇ ਹਾਂ ਤੇ ਜੋ ਵੀ ਇਸ ਚੀਜ਼ ਦੇ ਨਸ਼ਿਆਂ ਦੇ ਐਡਿਕਟ ਨੇ, ਇਸ ਦੇ ਆਦੀ ਨੇ, ਉਹਨਾਂ ਨੂੰ ਅਸੀਂ ਮੋਟੀਵੇਟ ਕਰਕੇ ਹਸਪੀਟਲ ਦੇ ਵਿੱਚ ਐਡਮਿਟ ਕਰਾ ਰਹੇ ਹਾਂ। ਇਸੇ ਲੜੀ ਦੇ ਵਿੱਚ ਅੱਜ ਰਣਕੇ ਪਿੰਡ ਦੇ ਸਰਪੰਚ ਸਾਹਿਬ, ਪੂਰੀ ਪੰਚਾਇਤ ਤੇ ਹੋਰ ਵੀ ਇਹਨਾਂ ਦੇ ਪਤਵੰਤੇ ਸੱਜਣ, ਇਹਨਾਂ ਨੇ ਆਪਣੇ ਪਿੰਡ ਦੇ ਵਿੱਚੋਂ ਦੋ ਸ਼ਖਸ, ਜਿਨ੍ਹਾਂ ਦੇ ਅਸੀਂ ਨਾਮ ਰਿਵੀਲ ਨਹੀਂ ਕਰ ਸਕਦੇ, ਇੱਕ ਨੌਜਵਾਨ 23 ਸਾਲ ਦਾ, ਇੱਕ ਨੌਜਵਾਨ 30 ਸਾਲ ਦਾ, ਜੋ ਕਿ ਪਿਛਲੇ ਕੁਝ ਸਾਲਾਂ ਤੋਂ ਕਾਫੀ ਨਸ਼ੇ ਦੇ ਪੀੜਤ ਸਨ। ਅੱਜ ਇਹਨਾਂ ਨੇ ਦੋਨੋਂ ਨੌਜਵਾਨਾਂ ਨੂੰ ਉਤਸ਼ਾਹਿਤ ਕਰਕੇ ਉਹਨਾਂ ਨੂੰ ਅਸੀਂ ਜਗਰਾਉਂ ਵਿਖੇ ਐਡਮਿਟ ਕਰਾਇਆ ਵਾ। ਇਹਨਾਂ ਦਾ ਸਰਕਾਰ ਵੱਲੋਂ ਬਿਲਕੁਲ ਫ੍ਰੀ ਦੇ ਵਿੱਚ ਇਲਾਜ ਕੀਤਾ ਜਾਊਗਾ। ਸੋ ਅਸੀਂ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਵਿੱਢੀ ਆ, ਉਸ ਵਿੱਚ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਇਸ ਮੁਹਿੰਮ ਦੇ ਵਿੱਚ ਅੱਜ ਪਹਿਲ ਕਦਮੀ ਕੀਤੀ ਹੈ। ਮੈਂ ਬਾਕੀ ਸਾਰੇ ਜੋ ਸਾਡੇ ਸਬ ਡਿਵੀਜ਼ਨ ਦਾਖਾ ਦੇ ਵਿੱਚ ਥਾਣਾ ਸੁਧਾਰ, ਜੋਧਾਂ ਜਾਂ ਦਾਖਾ ਦੇ ਵਿੱਚ ਜੋ ਵੀ ਪਿੰਡ ਪੈਂਦੇ ਨੇ, ਮੈਂ ਸਾਰੀਆਂ ਪੰਚਾਇਤਾਂ ਨੂੰ ਇਹ ਆਹਵਾਨ ਕਰੂੰਗਾ ਕਿ ਤੁਸੀਂ ਵੀ ਜੇ ਤੁਹਾਡੇ ਪਿੰਡ ਵੀ ਕੋਈ ਇਹੋ ਜਿਹੇ ਸ਼ਖਸ ਨੇ ਜੋ ਨਸ਼ਾ ਛੱਡਣਾ ਚਾਹੁੰਦੇ ਨੇ ਜਾਂ ਤੁਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਲੈ ਕੇ ਆ ਸਕਦੇ ਹੋ, ਤਾਂ ਸਰਕਾਰ ਵੱਲੋਂ ਫ੍ਰੀ ਦੇ ਵਿੱਚ ਫੈਸਿਲਿਟੀ ਲੈ ਕੇ ਆਈ ਗਈ ਹੈ। ਉਹਨਾਂ ਲਈ 15 ਦਿਨ, ਮਹੀਨਾ, 2 ਮਹੀਨੇ, 3 ਮਹੀਨੇ, ਜਦੋਂ ਤੱਕ ਬੰਦਾ ਬਿਲਕੁਲ ਨਸ਼ਾ ਛੱਡ ਨਹੀਂ ਦਿੰਦਾ, ਉੱਥੇ ਉਹਨਾਂ ਨੂੰ ਰੀਹੈਬ ਦੇ ਵਿੱਚ ਰੱਖਿਆ ਜਾਂਦਾ ਵਾ ਤੇ ਨਸ਼ਾ ਛੁਡਵਾਇਆ ਜਾਂਦਾ ਵਾ। ਇਹ ਬਿਲਕੁਲ ਸਾਇੰਟੀਫਿਕ ਤਰੀਕੇ ਨਾਲ, ਨਾ ਕੋਈ ਇਹਨਾਂ ਨੂੰ ਪੀੜਨਾ ਜਾਂ ਕੁੱਟਮਾਰ ਬਿਲਕੁਲ ਵੀ ਨਹੀਂ ਕੀਤੀ ਜਾਂਦੀ। ਬਿਲਕੁਲ ਵਧੀਆ ਤਰੀਕੇ ਨਾਲ ਇਹਨਾਂ ਦਾ ਇਲਾਜ ਕੀਤਾ ਜਾਂਦਾ ਵਾ। ਸੋ ਮੈਂ ਸਾਰੇ ਪਿੰਡਾਂ ਦੇ ਮੋਹਤਬਰਾਂ ਨੂੰ ਇਹ ਕਹੂੰਗਾ ਕਿ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਨਿਗਾਹ ਮਾਰੋ, ਜੇ ਤੁਹਾਡੇ ਧਿਆਨ ਦੇ ਵਿੱਚ ਵੀ ਕੋਈ ਇਹੋ ਜਿਹੇ ਬੰਦੇ ਆਉਂਦੇ ਆ ਤਾਂ ਸਾਡੇ ਧਿਆਨ ਵਿੱਚ ਲੈ ਕੇ ਆਓ, ਤਾਂ ਕਿ ਜੋ ਨਸ਼ਿਆਂ ਦੇ ਐਡਿਕਟ ਆ ਉਹਨਾਂ ਨੂੰ ਆਪਾਂ ਜਮ੍ਹਾਂ ਕਰਾਈਏ ਤੇ ਜੋ ਨਸ਼ਾ ਦੇ ਤਸਕਰ ਨੇ ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿਓ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ 'ਚ ਭੇਜੀਏ। Thank you.